ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ?
ਬਹਿ ਜਾ।
ਹੋਰ ਧੁੱਪ ਸੇਕਣ ਡਏ ਜੇ?
ਹੋਰ? ਹਾਂ, ਮੈਂ ਧੁੱਪ ਬੜੀ ਵਧੀਆ ਲੱਗੀ ਆ, ਕੰਮ ਕੁਮ ਕਰ ਲਿਆ ਸੀ, ਮੈਂ ਚੱਲ ਧੁੱਪੇ ਬਹਿਨੀ ਘੜੀ।
ਅੱਛਾ ਅੱਛਾ, ਕੰਮ ਤਾਂ ਹੁਣ ਨਹੁੰ ਰਾਣੀ ਵੀ ਕਰ ਲੈਂਦੀ ਹੋਣੀ ਆ।
ਆਹੋ, ਸਾਰਾ ਲਈ ਫਿਰਦੀ ਆ ਕਿ।
ਚਲੋ ਵਧੀਆ ਗੱਲ ਆ।
ਹਾਂ,
ਕਿੱਥੇ ਗਈ? ਸਾਹਮਣੇ ਦਿਖਣ ਨਹੀਂ ਡਈ।
ਵਹੁਟੀ ਤਾਂ ਅੰਦਰ ਹੀ ਆ।
ਅੱਛਾ ਅੱਛਾ, ਤੇ ਲਵਲੀ ਭਾਜੀ?
ਹਾਂ, ਉਹ ਜਰਾ ਗਏ ਪੱਠੇ ਬੀਜਣ, ਪੈਲੀਆਂ ਵੱਲ ਗਏ।
ਠੀਕ ਠੀਕ ਆ।
ਹਾਂ,
ਚਲੋ ਵਹੁਟੀ ਚੰਗੀ ਆ ਗਈ ਆ, ਸੋਹਣੀ ਓਦਾਂ ਵੀ।
ਵਹੁਟੀ ਵਹੁਟੀ ਸੋਹਣੀ ਆ, ਸੁਭਾਅ ਬੜਾ ਵਧੀਆ।
ਅੱਛਾ ਅੱਛਾ,
ਕੰਮ ਕਾਰ ਤੇ ਮੈਨੂੰ ਉਦੋਂ ਦਾ ਕਰਨ ਹੀ ਨਹੀਂ ਦਿੰਦੀ, ਆਪੇ ਲਈ ਫਿਰਦੀ ਸਾਰਾ।
ਚੱਲ ਵਧੀਆ ਗੱਲ ਵਾ ਕਿ ਭੈਣ ਜੀ ਬਥੇਰਾ ਕੰਮ ਕੀਤਾ ਵਾ, ਚੱਲ ਨਹੁੰ ਧੀ ਆਵੇ ਤੇ ਘਰ ਸਾਂਭ ਲੇ ਤੇ ਉਹਦੇ ਨਾਲ ਦੀ ਤਾਰੀਫ ਨਹੀਂ ਹੁੰਦੀ।
ਹਾਂ, ਥੋੜਾ ਕੀਤਾ ਤੇਰੇ ਸਾਹਮਣੇ, ਬਥੇਰਾ ਕੀਤਾ ਘਰ ਦਾ ਕੇ।
ਹਾਂ, ਨਾਲੇ ਹੁਣ ਤੇ ਪ੍ਰਾਹੁਣੇ ਸੱਦਣ ਡਏ ਹੋਣੇ ਆ ਵੀ ਭੈਣ ਜੀ ਨਹੁੰ ਪੁੱਤ ਨੂੰ ਲੈ ਕੇ ਤਾਂ ਆਇਓ।
ਹੋਰ ਕਦੀ ਕਿਸੇ ਦਾ ਸੁਨਾਹ ਆ ਜਾਂਦਾ, ਕਦੀ ਕਿਸੇ ਦਾ ਆ ਜਾਂਦਾ ਹੈ। ਤੈਨੂੰ ਪਤਾ ਹੀ ਫਿਰ ਜਾਣਾ ਪੈਂਦਾ ਹੈ।
ਆਹ ਜਾਣਾ ਤੇ ਪੈਂਦਾ ਹੀ ਆ।
ਅਜੇ ਤਾਂ ਹੁਣ ਭਾਜੀਆਂ ਭੁਜੀਆਂ ਬਣਾਈਆਂ, ਉਹ ਵੀ ਲੈ ਕੇ ਜਾਣੀਆਂ।
ਠੀਕ ਠੀਕ ਆ। ਤੇ ਮੈਂ ਵੀ ਆਈ ਹਾਂ ਤੁਹਾਡੇ ਵੱਲ ਵੀ ਲਵਲੀ ਨੂੰ ਤੇ ਵਹੁਟੀ ਨੂੰ ਲੈ ਕੇ ਆਇਓ ਹਾਂ ਘਰ ਤੁਸੀਂ।
ਹਾਂ, ਚੱਲ ਲੈ ਕੇ ਤੇ ਮੈਂ ਆਉਂਗੀ। ਮੈਂ ਵੀ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂਜੀ ਦੱਸੋ ਭੈਣ ਜੀ।
ਆ ਕੁੜੀਆਂ ਨੂੰ ਨਾ ਥੋੜਾ ਜਿਹਾ ਫੰਦ ਪਾ ਕੇ ਰੱਖਿਆ ਕਰ, ਏਦਾਂ ਦਗੜ ਦਗੜ ਭੱਜੀਆਂ ਫਿਰਦੀਆਂ ਨੇ।
ਚੱਲ ਭੈਣ ਜੀ ਨਿਆਣੀਆਂ ਵਾ ਜੇ, ਜਦੋਂ ਵਿਆਹ ਹੋ ਗਿਆ ਆਪੇ ਸਮਝ ਆ ਜਾਣੀ ਆ ਉਹਨਾਂ ਨੂੰ।
ਹੁਣ ਤਾਂ ਥੋੜਾ ਜਿਹਾ ਰੋਕ ਕੇ ਰੱਖਿਆ ਕਰ, ਕੱਲ ਨੂੰ ਨਾ ਬਗਾਨੇ ਘਰ ਵੀ ਜਾਣਾ ਆ।
ਕੋਈ ਗੱਲ ਨਹੀਂ, ਕਹੂੰਗੀ ਉਹਨਾਂ ਨੂੰ ਮੈਂ। ਘਰ ਆਈਆਂ ਸੀਗੀਆਂ ਤੁਹਾਡੇ?
ਇੱਥੇ ਡਈਆਂ ਗੇਟ ਝਾਤੀਆਂ ਮਾਰਨ।
ਅੱਛਾ।
ਮੈਂ ਕੁੜੀਏ ਘਰ ਵਿਆਹ ਕਰੋ ਆਪਣੇ ਤੁਸੀਂ। ਚੱਲ ਮੇਰਾ ਵੀ ਕਹਿਣ ਦਾ ਫਰਜ਼ ਬਣਦਾ ਸੀ, ਕੱਲ ਨੂੰ ਕਿਸੇ ਨੇ ਕਹਿਣਾ ਹੀ ਆ ਵੀ ਇਹਨਾਂ ਦੀ ਵੀ ਤਾਂ ਕੋਈ ਲੱਗਦੀ, ਇਹ ਨਹੀਂ ਰੋਕ ਸਕਦੀਆਂ।
ਅਸਲ 'ਚ ਭੈਣ ਜੀ ਗੱਲ ਇਹ ਸੀਗੀ ਵੀ ਉਹਨਾਂ ਨੂੰ ਇਹ ਭਾਬੀ ਨੂੰ ਮਿਲ ਕੇ ਆਈਏ, ਭਾਬੀ ਨਾਲ ਗੱਲਾਂ ਬਾਤਾਂ ਕਰਕੇ ਆਈਏ, ਹੋਰ ਨਹੀਂ ਗੱਲ ਕੋਈ ਵੀ।
ਹਾਏ ਹਾਏ ਭਾਬੀ, ਤੇ ਮੈਂ ਉਹਨਾਂ ਨੂੰ ਕਿਹਾ ਵਿਆਹ ਤੁਸੀਂ ਕਿਹੜੀ ਵੇਖੀ ਨੀ ਗੀ, ਉਹ ਵੀ ਲੱਗੀ ਸੀ ਆਪਣੇ ਕੰਮ ਕਰਨ, ਬੜੇ ਘੜੀ ਰੈਸਟ ਕਰਨ ਡਿਆ ਪਈ ਅੰਦਰ, ਤੇ ਮੈਂ ਸੁੱਤੀ ਥੋੜੀ ਠਾ ਲੈਣਾ ਸੀ।
ਚੱਲ ਭੈਣ ਜੀ ਨਿਆਣੀਆਂ ਨੂੰ ਚਾਅ ਹੁੰਦਾ ਹੀ ਆ, ਤਾਂ ਕਰਕੇ ਆ ਜਾਂਦੀਆਂ ਵਾ।
ਚੱਲ ਕੋਈ ਗੱਲ ਨਹੀਂ, ਗੁੱਸਾ ਨਾ ਕਰੀ, ਮੈਂ ਤਾਂ ਕਿਹਾ ਵੀ ਕੁੜੀਆਂ ਸਾਡੀਆਂ ਵੀ ਆ, ਥੋੜਾ ਰੋਕ ਕੇ ਰੱਖਿਆ ਕਰ।
ਨਹੀਂ ਨਹੀਂ, ਗੁੱਸਾ ਮੈਂ ਕਾਹਦਾ ਕਰਨਾ ਵਾ, ਤੁਹਾਡਾ ਵੀ ਫਰਜ਼ ਬਣਦਾ ਵਾ।
ਤਾਂਹੀਓ ਤੇ ਮੈਂ ਨਾਲ ਸਮਝਾਇਆ ਸੀ, ਹੋਰ ਮੈਨੂੰ ਕੀ ਲੋੜ ਸੀ ਕਹਿਣ ਦੀ।
ਚਲੋ ਕੋਈ ਗੱਲ ਨਹੀਂ ਭੈਣ ਜੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ?
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ, ਤੂੰ ਸੁਣਾ?
ਬਸ ਠੀਕ ਠਾਕ, ਵਧੀਆ ਜੀ।
ਬੀਜ ਆਇਆ ਪੱਠੇ?
ਹਾਂਜੀ, ਉੱਥੋਂ ਹੀ ਆਇਆ ਵਾਂ।
ਅੱਛਾ ਅੱਛਾ, ਤੇ ਮੈਂ ਆਈ ਹਾਂ ਵੀ ਕਿਸੇ ਦਿਨ ਨਾਲ ਲੈ ਕੇ ਵਹੁਟੀ ਨੂੰ ਤਾਂ ਆਇਓ ਹਾਂ ਘਰ।
ਹਾਂਜੀ। ਨਹੀਂ, ਕੋਈ ਗੱਲ ਨਹੀਂ, ਆਵਾਂਗੇ, ਆਉਣਾ ਕਿਉਂ ਨਹੀਂ।
ਆਹੋ ਆਇਓ, ਭੈਣਾਂ ਤੇਰੀਆਂ ਵੀ ਉਡੀਕਦੀਆਂ ਸੀ ਵੀ ਭਾਬੀ ਨਾਲ ਗੱਲਾਂ ਬਾਤਾਂ ਕਰਾਂਗੇ।
ਹਾਂਜੀ। ਅੱਛਾ ਅੱਛਾ। ਕੋਈ ਗੱਲ ਨਹੀਂ, ਆਉਂਦੇ ਆ ਕਿਸੇ ਦਿਨ।
ਚੱਲ ਠੀਕ ਵਾ, ਸਾਰੇ ਜਾਣੇ ਆਇਓ।
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ ਰਮਨ, ਹਲੇ ਕਿੱਥੇ ਟਾਈਮ ਲੱਗਣਾ ਆ, ਅਜੇ ਤਾਂ ਨਾ ਬੜੇ ਇਸ ਤਰ੍ਹਾਂ ਸੱਦਣ ਡਏ ਆ। ਉਧਰੋਂ ਪਹਿਲਾਂ ਹੋ ਆਈਏ ਤੇ ਫੇਰ ਕਿਤੇ ਟਾਈਮ ਨਿਕਲੂਗਾ ਨਾ, ਫੇਰ ਆਵਾਂਗੇ। ਇਹ ਤੇ ਐਵੇਂ ਮਾਰਦਾ ਰਹਿੰਦਾ ਆ, ਇਹਨੂੰ ਪਤਾ ਨਹੀਂ।
ਚਲੋ ਕੋਈ ਗੱਲ ਨਹੀਂ, ਜਿੱਦਣ ਤੁਹਾਡਾ ਟਾਈਮ ਹੋਊਗਾ ਦੱਸ ਦਿਓ ਤੁਸੀਂ, ਉਦਣ ਹੀ ਆ ਜਿਓ।
ਆਹੋ ਕੋਈ ਗੱਲ ਨਹੀਂ, ਆਵਾਂਗੇ। ਬਹਿ ਜਾ ਫਿਰ ਮੈਂ ਚਾਹ ਬਣਾਵਾਂ ਘੁੱਟ।
ਨਹੀਂ ਨਹੀਂ, ਮੈਂ ਚਾਹ ਨੀ ਗੀ ਪੀਣੀ, ਮੈਂ ਸਬਜ਼ੀ ਧਰ ਕੇ ਆਈ ਹਾਂ। ਉਹ ਵੀ ਆਪੋ ਆਪਣੇ ਕੰਮ ਕਰਨ ਡਈਆਂ ਵਾ, ਮੈਂ ਵੀ ਜਾ ਕੇ ਵੇਖਾਂ ਫਿਰ ਉਹਨਾਂ ਵੱਲ।
ਚੱਲ ਚੰਗਾ। ਮੂੰਹ ਚੁੱਕਿਆ ਤੇ ਇਹ ਵੀ ਆ ਗਈ ਹੈ। ਤੁਹਾਡਾ ਪਰਛਾਵਾਂ ਨਾ ਮੈਂ ਕਦੇ ਵੀ ਨਹੀਂ ਪੈਣ ਦਿੰਦੀ ਆਪਣੀ ਨੂੰਹ ਤੇ। ਸਿਆਣੀ ਵੱਡੀ।
ਮੇਰਾ ਤੇ ਪਹਿਲਾਂ ਹੀ ਘਰ ਜਾਣ ਨੂੰ ਜੀ ਨਹੀਂ ਕਰਦਾ, ਮੈਨੂੰ ਪਤਾ ਸੀ ਵੀ ਇਦਾਂ ਬੋਲਣਾ, ਪਰ ਵੇਖ ਲਾ ਉਹ ਕੰਮ ਹੀ ਕੀਤਾ ਨਾ, ਘਰ ਗਈ ਦੀ ਬੇਇੱਜ਼ਤੀ ਕੀਤੀ। ਮੁੰਡਾ ਤੇ ਵਿਚਾਰਾ ਚੰਗਾ ਵਾ, ਨਿੱਕੇ ਨਿੱਕੇ ਇਕੱਠੇ ਖੇਡਦੇ ਰਹੇ ਆ, ਪਰ ਮਾਂ ਨੇ ਨਾ ਉਹਨੂੰ ਵੀ ਸਿਖਾਲ ਕੇ ਉਦਾਂ ਦਾ ਹੀ ਕਰ ਦੇਣਾ ਵਾ। ਉਹਨੇ ਤਾਂ ਕਿਹਾ ਵਿਚਾਰੇ ਨੇ ਸਗੋਂ ਵੀ ਕੋਈ ਗੱਲ ਨਹੀਂ ਤਾਈ ਜੀ, ਅਸੀਂ ਆਵਾਂਗੇ, ਆਂਦੀ ਟਾਈਮ ਹੀ ਹੈ ਨੀਗਾ। ਪਰ ਨਾ ਕੁੜੀਆਂ ਨੂੰ ਨਾ ਇੱਕ ਵਾਰ ਪੁੱਛਦੀ ਆ ਵੀ ਤੁਸੀਂ ਕੀ ਕਰਨ ਗਈਆਂ ਸੀ, ਮੇਰੀ ਬੇਇੱਜ਼ਤੀ ਕਰਵਾਈ ਆ। ਨੀ ਸੰਦੀਪ, ਜੋਤ, ਇੱਧਰ ਆਓ, ਮੇਰੀ ਗੱਲ ਸੁਣੋ।
ਚੱਲ ਮੈਨੂੰ ਲੱਗਦਾ ਹੁਣ ਪੈਣਗੀਆਂ ਗਾਲਾਂ।
ਚਾਚੀ ਨੇ ਨਾ ਸਾਰਾ ਕੁਝ ਦੱਸਿਆ ਹੋਣਾ।
ਤੇ ਦੱਸਣਾ ਹੀ ਆ, ਚਾਚੀ ਕਿਹੜਾ ਘੱਟ ਵਾ।
ਹਾਂਜੀ ਮੰਮੀ ਬੁਲਾਉਣ ਡੇ ਸੀ।
ਨੀ ਬੁਲਾਉਣਾ ਤੁਹਾਨੂੰ ਮੈਂ ਕੀ ਸੀਗਾ, ਤੁਸੀਂ ਮੈਨੂੰ ਘੱਲਿਆ ਵੀ ਜਾ ਮੰਮੀ ਜਾ ਕੇ ਤੇ ਕਹਿ ਕੇ ਆ।
ਹਾਂਜੀ।
ਤੁਸੀਂ ਕੱਲ ਉਹਨਾਂ ਦੇ ਘਰ ਕੀ ਕਰਨ ਗਈਆਂ ਸੀ?
ਅਸੀਂ ਕਦੋਂ ਗਏ ਮੰਮੀ ਉਹਨਾਂ ਦੇ ਘਰ?
ਮੰਮੀ ਅਸੀਂ ਨਹੀਂ ਗਏ ਉਹਨਾਂ ਦੇ ਘਰ।
ਫਿਰ ਉਹ ਝੂਠ ਬੋਲਦੀ ਆ, ਉਹਨੇ ਸੌ ਸੌ ਗੱਲ ਕੀਤੀ ਮੈਨੂੰ, ਕਿਉਂ ਮੇਰੀ ਬੇਇੱਜ਼ਤੀ ਡਈਆਂ ਜੇ ਕਰਾਉਣ? ਆਂਦੀ ਦਗੜ ਦਗੜ ਕਰਦੀਆਂ ਫਿਰਦੀਆਂ ਵਾ ਗਲੀ ਦੇ ਵਿੱਚ।
ਚੱਲ ਮੰਮੀ ਜੀ, ਅਸੀਂ ਚਲੇ ਗਏ ਤੇ ਫਿਰ ਕੀ ਹੋਇਆ? ਤਾਂ ਕਿਹੜਾ ਉਹਨਾਂ ਨੇ ਸਾਨੂੰ ਭਾਬੀ ਨੂੰ ਵੇਖਣ ਦਿੱਤਾ ਸੀ।
ਤੇ ਹੁਣ ਮੇਰੀ ਵੀ ਬੇਇੱਜ਼ਤੀ ਕਰਵਾਈ ਨਾ, ਜੇ ਮੈਨੂੰ ਘਰ ਘੱਲਿਆ ਵਾ ਤੇ ਅਗਲੀ ਨੇ ਠੋਕ ਕੇ ਜਵਾਬ ਦਿੱਤਾ ਵਾ ਵੀ ਸਾਡਾ ਨੀਗਾ ਟਾਈਮ ਹੈਗਾ। ਮੁੰਡੇ ਨੇ ਕਿਹਾ ਸਗੋਂ ਵੀ ਕੋਈ ਗੱਲ ਨਹੀਂ ਤਾਈ ਜੀ, ਅਸੀਂ ਆਵਾਂਗੇ। ਤੇ ਤੁਹਾਡੀਆਂ ਕਿਹੜੀਆਂ ਬਾਹਾਂ ਆਕੜੀਆਂ ਵਾ ਭਾਬੀ ਕੋਲੋਂ? ਕੋਈ ਗੱਲ ਨਹੀਂ, ਆਰਾਮ ਨਾਲ ਆਪਣੇ ਘਰ ਰਹੋ। ਮੈਂ ਹੁਣ ਚਲ ਗਈ ਉਹਨੂੰ ਕਹਿਣ, ਮੈਂ ਨਹੀਂ ਜੇ ਉਹਨਾਂ ਦੇ ਘਰ ਜਾਣਾ, ਮੇਰੇ ਕੋਲ ਘੜੀ ਘੜੀ ਬੇਇੱਜ਼ਤੀ ਨਹੀਂ ਕਰਵਾਈ ਜਾਂਦੀ।
ਹੁਣ ਮੰਮੀ ਨਹੀਂ ਆਉਣਗੇ ਇੱਥੇ?
ਉਹਨਾਂ ਨੇ ਨੀਗਾ ਆਉਣਾ, ਤੁਸੀਂ ਤਾਂ ਜਾਣ ਕੇ ਜਿੱਦ ਕਰਕੇ ਬੈਠੀਆਂ ਸੀਗੀਆਂ।
ਮੰਮੀ ਜੀ, ਚਾਚੀ ਇੱਕ ਵਾਰੀ ਤੇ ਕਹਿੰਦੇ ਹੀ ਹੋਣੇ ਆ ਕਿ ਚੱਲ ਕੋਈ ਗੱਲ ਨਹੀਂ ਆਵਾਂਗੇ, ਤੇ ਤੁਸੀਂ ਉਹਨਾਂ ਨੂੰ ਜ਼ੋਰ ਪਾ ਲੈਣਾ ਸੀ ਥੋੜਾ ਜਿਹਾ।
ਜੋਤ, ਤੁਸੀਂ ਦੋਵੇਂ ਮੇਰੀਆਂ ਧੀਆਂ ਜੀ, ਮੈਨੂੰ ਤੁਹਾਡਾ ਦੁੱਖ ਲੱਗਦਾ ਵਾ। ਜਦੋਂ ਦੀ ਇਹ ਵਿਆਹੀ ਆਈ ਆ ਨਾ, ਇਦਾਂ ਹੀ ਕਰਦੀ ਰਹੀ ਆ ਇਹ, ਤੇ ਮੈਂ ਬਥੇਰੀਆਂ ਇਹਦੇ ਕੋਲ ਗੱਲਾਂ ਕਰਵਾਉਂਦੀ ਰਹੀ ਆ, ਪਰ ਮੈਂ ਹੁਣ ਇਹ ਨਹੀਂ ਚਾਹੁੰਦੀ ਵੀ ਮੇਰਾ ਕਰਕੇ ਤੁਹਾਡੀ ਵੀ ਬੇਇੱਜ਼ਤੀ ਹੋਵੇ। ਠੀਕ ਵਾ ਨਾ? ਤੁਸੀਂ ਉਹਨਾਂ ਦੇ ਘਰ ਨੀ ਗਾ ਜਾਣਾ।
ਚਲੋ ਕੋਈ ਨਹੀਂ ਮੰਮੀ, ਨਹੀਂ ਜਾਂਦੇ, ਪਰ ਇਹ ਆ ਵੀ ਤੁਸੀਂ ਕੋਸ਼ਿਸ਼ ਕਰਦੇ ਰਹੋ। ਹਾਂ।
ਤੁਸੀਂ ਇੱਕ ਵਾਰੀ ਫੇਰ ਜਾਇਓ ਹਾਂ।
ਨਹੀਂ ਸੰਦੀਪ, ਹੁਣ ਨਹੀਂ ਮੈਂ ਜਾਣਾ ਪੁੱਤ, ਚੁੱਪ ਕਰਕੇ ਤੁਸੀਂ ਆਪਣੇ ਘਰ ਰਹੋ, ਇੱਥੋਂ ਲੰਘਦੀ ਨੂੰ ਵੇਖ ਲਿਆ ਕਰੋ। ਕੀ ਗੱਲਾਂ ਕਰਨੀਆਂ ਤੁਸੀਂ ਉਹਦੇ ਨਾਲ?
ਮੰਮੀ ਸਾਨੂੰ ਵੀ ਚਾਅ ਵਾ ਨਾ, ਜਾਣ ਦਿਓ ਸਾਨੂੰ ਵੀ।
ਕੋਈ ਗੱਲ ਨਹੀਂ, ਚਾਅ ਵਾ ਨਾ ਤੇਰੀ ਮਾਸੀ ਦੀ ਨੂੰਹ ਨੂੰ ਕਹੂੰਗੀ ਵੀ ਦੋ ਦਿਨ ਆਣ ਕੇ ਤੇ ਇੱਥੇ ਰਹਿ ਲਾ, ਉਹ ਵੀ ਤੁਹਾਡੀ ਭਾਬੀ ਆ। ਅਸੀਂ ਤਾਂ ਬਥੇਰਾ ਉਹਨਾਂ ਨੂੰ ਆਪਣੇ ਮੰਨਦੇ ਆ ਵੀ ਸਾਡੇ ਆਪਣੇ ਆ, ਪਰ ਉਹ ਆਪਣੇ ਨੀ ਗੇ ਸਮਝਦੀ। ਉਹ ਆਂਦੀ ਜਿਹੜੇ ਮੇਰੇ ਪਿੱਛੇ ਦੇ ਭੈਣ ਭਰਾ ਵਾ ਨਾ, ਉਹੀ ਹੀ ਮੇਰੇ ਆ, ਇਹ ਮੇਰੇ ਕੁਛ ਨਹੀਂ ਲੱਗਦੇ।
ਮੰਮੀ ਸਾਡੇ ਨਾਲ ਕਿਉਂ ਇਦਾਂ ਕਰਦੇ ਹੋ?
ਕੀ ਪਤਾ ਪੁੱਤ ਕਿਉਂ ਸ਼ਰੀਕਾ ਬਣਾ ਕੇ ਬੈਠੀ ਆ। ਰੋਟੀ ਤਾਂ ਆਪੋ ਆਪਣੀ ਖਾਣੀ ਆ, ਉਹਨਾਂ ਆਪਣੀ ਖਾਣੀ ਆ, ਅਸੀਂ ਆਪਣੀ ਖਾਣੀ ਆ।
ਚਲ ਕੋਈ ਗੱਲ ਨਹੀਂ ਮੰਮੀ, ਨਹੀਂ ਜਾਂਦੇ ਅਸੀਂ ਫਿਰ।
ਚਲ ਕੋਈ ਨਹੀਂ ਮੰਮੀ ਜੀ, ਆ ਜਾ ਫਿਰ ਦੀਦੀ, ਕੱਪੜੇ ਧੋ ਲਈਏ।
ਜਾਓ ਕਰੋ ਕੰਮ ਤੁਸੀਂ ਆਪਣਾ। ਵੇਖਾਂ ਵਿਚਾਰੀਆਂ ਨੂੰ ਬੜੀ ਆਸ ਸੀ ਵੀ ਚੱਲ ਦੋਵੇਂ ਜਾਣੇ ਘਰ ਆਉਣਗੇ, ਚੁੱਪ ਕਰਕੇ ਚਲ ਗਈਆਂ ਵਾ। ਇਹਨਾਂ ਦੇ ਪਿਓ ਨੂੰ ਵੀ ਕੀ ਦੱਸੂਗੀ, ਉਹਨਾਂ ਕਹਿਣਾ ਵਾ ਤੈਨੂੰ ਮੈਂ ਕਿਹਾ ਸੀਗਾ ਨਾ ਵੀ ਉਹਨੇ ਨਹੀਂ ਮੰਨਣਾ, ਤੂੰ ਫੇਰ ਵੀ ਗਈ ਹਾਂ, ਹੁਣ ਆਪੇ ਕਰਾ ਗੱਲਾਂ। ਲੈ ਪ੍ਰਾਹੁਣੇ ਆਉਣ ਡਏ ਆ।
ਵਾਹਿਗੁਰੂ।
ਸਤਿ ਸ਼੍ਰੀ ਅਕਾਲ ਭਾਬੀ ਜੀ। ਆਜੋ ਬਹਿ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਠੀਕ ਠਾਕ?
ਹਾਂ ਠੀਕ ਠਾਕ। ਇੱਥੇ ਹੀ ਆ। ਜੋਤ ਪੁੱਤਾ ਕੁਰਸੀਆਂ ਲਿਆਓ।
ਭਾਜੀ ਹੋਣੀ ਭਾਜੀ ਹੋਣੀ ਗਏ ਕਿਤੇ?
ਉਹ ਵੀ ਇੱਥੇ ਹੀ ਆ, ਬੰਬੀ ਵੱਲ ਨੂੰ ਚਲ ਗਏ ਹੋਣੇ ਆ।
ਸਤਿ ਸ਼੍ਰੀ ਅਕਾਲ।
ਬਹਿ ਜਾਓ। ਹੋਰ ਸੁਣਾਓ, ਘਰ ਠੀਕ ਠਾਕ ਸਭ?
ਹਾਂਜੀ, ਠੀਕ ਹੈ ਸਭ ਵਧੀਆ।
ਅੱਛਾ ਅੱਛਾ, ਬੱਚੇ ਠੀਕ ਆ?
ਹਾਂਜੀ, ਠੀਕ ਹੈ। ਹੋਰ ਸੰਦੀਪ ਕਿੱਥੇ?
ਇੱਥੇ ਅੰਦਰ ਹੀ ਹੋਣੀ ਆ ਉਹ ਵੀ, ਬੈਠੀਆਂ ਸੀ ਦੋਵੇਂ ਭੈਣਾਂ ਅੰਦਰ ਹੀ। ਵੀਰ ਜੀ ਤੁਸੀਂ ਫੋਨ ਹੀ ਨਹੀਂ ਕੀਤਾ, ਚੱਲ ਫੋਨ ਕਰ ਦਿੰਦੇ, ਅਸੀਂ ਕੋਈ ਤਿਆਰੀ ਕਰ ਲੈਂਦੇ।
ਫੋਨ ਕੀ ਕਰਨਾ ਸੀ, ਅਸੀਂ ਉਦਣ ਆਏ ਨਾ ਤੇ ਭਾਜੀ ਹੋਣਾ ਨੇ ਗੱਲ ਕੀਤੀ ਸੀ ਤੇ ਉਹ ਕੱਲ੍ਹ ਹੀ ਮੈਨੂੰ ਦੱਸ ਪਈ ਸੀ ਤੇ ਮੈਂ ਕਿਹਾ ਚੱਲ ਪਰਮੀਤ ਚੱਲੀਏ, ਭੈਣ ਜੀ ਹੋਣਾ ਨਾਲ ਗੱਲ ਕਰਕੇ ਆਈਏ।
ਹਾਂਜੀ। ਅੱਛਾ,
ਹਾਂ, ਭਾਜੀ ਆਏ ਨਹੀਂ? ਕਿੱਥੇ ਆ?
ਇੱਥੇ ਹੀ ਆ ਬੰਬੀ ਤੇ ਆਉਣੀ ਵਾਲੇ ਹੋਣੇ ਆ, ਕੋਈ ਗੱਲ ਨਹੀਂ।
ਠੀਕ ਆ।
ਤੁਹਾਡੇ ਲਾਗੇ ਪਿੰਡ ਵਾ?
ਨਾਲ ਦੇ ਪਿੰਡ ਹੀ ਆ ਮੁੰਡਾ ਤੇ ਜ਼ਮੀਨ ਭੈਣ ਜੀ ਹੈ ਕੋਈ ਤਿੰਨ ਚਾਰ ਕਿੱਲੇ ਤੇ ਕਰਦਾ ਖੇਤੀ ਦਾ, ਘਰ ਦਾ ਹੀ ਕੰਮ ਕਰਦਾ ਮੁੰਡਾ ਤੇ ਦੱਸਣ ਨੂੰ ਤੇ ਠੀਕ ਆ, ਪੜ੍ਹਿਆ ਵੀ ਹੈਗਾ ਆ, ਸੁਭਾਅ ਪੱਖੋਂ ਵੀ ਠੀਕ ਆ ਭੈਣ ਜੀ।
ਅੱਛਾ ਅੱਛਾ, ਠੀਕ ਆ। ਚਲੋ ਵੀਰ ਜੀ ਤੁਸੀਂ ਪੁੱਛ ਦੱਸ ਕਰਨੀ ਆ, ਨਾਲੇ ਤੁਹਾਡੇ ਲਾਗੇ ਆ, ਵੇਖ ਲਓ ਆਪਣੀ ਤਸੱਲੀ ਇੱਕ ਵਾਰ ਕਰ ਲਓ ਤੁਸੀਂ।
ਹਾਂਜੀ ਹਾਂਜੀ। ਨਹੀਂ ਕੋਈ ਗੱਲ ਨਹੀਂ, ਕੱਲ੍ਹ ਮੈਨੂੰ ਦੱਸ ਪਈ ਸੀ ਤੇ ਮੈਂ ਰਾਤੀ ਗੱਲ ਕੀਤੀ ਪਰਮੀਤ ਨਾਲ, ਇਹ ਵੀ ਕਾਹਲੀ ਪੈ ਗਈ, ਕਹਿੰਦੀ ਚਲੋ ਚੱਲੀਏ, ਭਾਜੀ ਹੁਣੀ ਉੱਦਣ ਕਹਿਣ ਡੇ ਸੀ ਤੇ ਗੱਲ ਕਰਕੇ ਆਈਏ। ਬਾਕੀ ਭਾਜੀ ਆਉਂਦੇ ਆ, ਭਾਜੀ ਨਾਲ ਸਲਾਹ ਕਰ ਲੈਂਦੇ ਆ ਤੇ ਫਿਰ ਮੈਂ ਅੱਗੇ ਗੱਲ ਕਰਨਾ ਉਹਨਾਂ ਨਾਲ
ਆਹ ਵੀਰ ਜੀ ਕਰਨਾ ਹੀ ਆ ਹੁਣ, ਧੀਆਂ ਕਿਹੜੀਆਂ ਘਰ ਰੱਖੀਆਂ ਜਾਂਦੀਆਂ ਵਾ।
ਹਾਂਜੀ
ਹੁਣ ਵੱਡੀ ਦਾ ਕਰਾਂਗੇ, ਮੁੜ ਕੇ ਨਿੱਕੀ ਬਾਰੇ ਕੁਛ ਸੋਚਾਂਗੇ।
ਹਾਂਜੀ ਹਾਂਜੀ ਹੂੰ ਬਿਲਕੁਲ।
ਪੁੱਛਿਆ ਸੀ ਭੈਣ ਜੀ ਇੱਕ ਦੋ ਜਣਿਆਂ ਨੂੰ ਤੇ ਕਹਿੰਦੇ ਮੁੰਡਾ ਠੀਕ ਆ, ਖਾਂਦਾ ਪੀਂਦਾ ਨਹੀਂ ਹੈ ਕੁਛ ਵੀ।
ਅੱਛਾ ਅੱਛਾ ਠੀਕ। ਚਲੋ ਤੁਹਾਡੇ ਲਾਗੇ ਆ, ਫੇਰ ਵੀ ਪਤਾ ਹੀ ਹੁੰਦਾ ਵਾ, ਨਾਲੇ ਤੁਹਾਡੇ ਲਾਗੇ ਚੱਲ ਜੂਗੀ।
ਹਾਂਜੀ, ਲਾਗੇ ਚੱਲ ਜਾਏਗੀ ਚੱਲ। ਹਾਂਜੀ, ਆਪਣੇ ਨਾਲ ਤਾਂ ਹੁਣ ਚੰਗਾ ਹੀ ਕਰਨਾ, ਅੱਗੇ ਚਲੋ ਕੁੜੀ ਦੀ ਕਿਸਮਤ।
ਸਹੀ ਗੱਲ ਵਾ ਤੁਹਾਡੀ।
ਹਾਂਜੀ, ਕੋਈ ਨਹੀਂ, ਕਰ ਲਓ ਸਲਾਹ ਭਾਜੀ ਨਾਲ, ਫਿਰ ਵੇਖ ਲੈਂਦੇ।
ਚਲੋ ਭੈਣ ਭਰਾ ਤਾਂ ਵਧੀਆ ਕਰਾਉਂਦੇ। ਕੋਈ ਨਹੀਂ ਆ ਜਾਣਾ ਵਾ ਇਹਨਾਂ ਨੇ, ਕਰ ਲੈਂਦੇ ਸਲਾਹ।
ਹਾਂਜੀ।
ਸੰਦੀਪ ਬਣਾਓ ਪੁੱਤ ਚਾਹ ਪਾਣੀ ਕੋਈ, ਨਾਲੇ ਬਾਹਰ ਨਿਕਲੋ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ
ਪੀਓ ਤੁਸੀਂ ਪਾਣੀ, ਮੈਂ ਤੁਹਾਡੇ ਭਾਜੀ ਨੂੰ ਬੁਲਾ ਲਿਆ ਵਾ, ਇੱਥੇ ਗਏ ਨੇ ਲਾਗੇ।
ਹਾਂਜੀ, ਠੀਕ ਹੈ।
ਉਹ ਲੱਗਣ ਡਏ ਆ ਮੈਨੂੰ, ਮਾਰਦੀ ਆ ਆਵਾਜ਼ ਇਹਨਾਂ ਨੂੰ। ਮੇਰੀ ਗੱਲ ਸੁਣਿਓ ਜਰੀ ਕੁ, ਆਇਓ।
ਕੰਮ ਹੀ ਕੋਈ
ਆਹੋ ਕੰਮ ਹੀ
ਦੱਸੋ।
ਦੱਸਣਾ ਕੀ ਆ, ਮੁਖਤਿਆਰ ਹੁਣੀ ਆਏ ਆ।
ਮੁਖਤਿਆਰ ਹੁਣੀ ਉਹਨਾਂ ਫੋਨ ਫਾਨ ਤਾਂ ਕੀਤਾ ਨਹੀਂ ਆਉਣ ਲੱਗਿਆ।
ਹਾਂਜੀ, ਉਹ ਫੋਨ ਤੇ ਉਹਨਾਂ ਨੇ ਕੀਤਾ ਨੀ, ਅਚਾਨਕ ਹੀ ਆ ਗਏ ਆ। ਉਹ ਨਾ ਸੰਦੀਪ ਵਾਸਤੇ ਰਿਸ਼ਤੇ ਦੀ ਦੱਸ ਪਾਉਣ ਡਏ ਆ
ਅੱਛਾ,
ਤੇ ਕਹਿਣ ਡਏ ਵੀ ਭਾਜੀ ਕਿੱਥੇ ਆ, ਤੇ ਮੈਂ ਕਿਹਾ ਮੈਂ ਬੁਲਾ ਕੇ ਲਿਆਉਣੀ ਆ।
ਚਲੋ ਕੋਈ ਨਹੀਂ, ਕਰ ਲੈਂਦੇ ਗੱਲ।
ਆਹੋ ਕਹਿਣ ਡਏ ਵੀ ਸਾਡੇ ਲਾਗੇ ਹੀ ਆ, ਚੱਲ ਆਜੋ ਗੱਲਬਾਤ ਕਰ ਲਓ।
ਅੱਛਾ ਅੱਛਾ, ਚਲੋ। ਮੁਖਤਿਆਰ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਬੈਠੋ ਬੈਠੋ, ਬੈਠੋ।
ਆ ਲਓ।
ਹੋਰ ਸੁਣਾਓ, ਪਰਿਵਾਰ ਸਭ ਠੀਕ ਠਾਕ ਜੀ?
ਹਾਂਜੀ, ਠੀਕ ਠਾਕ, ਵਧੀਆ ਭਾਜੀ।
ਤੁਸੀਂ ਫੋਨ ਹੀ ਨਹੀਂ ਕੀਤਾ ਆਉਣ ਲੱਗਿਆ ਜੀ।
ਫੋਨ ਕੀ ਕਰਨਾ ਸੀ ਭਾਜੀ, ਮੈਂ ਨਾ ਪਰਸੋਂ ਮੈਨੂੰ ਸ਼ਾਮੀ ਦੱਸ ਪਈ ਸੀ ਮੁੰਡੇ ਦੀ, ਤੇ ਮੈਂ ਘਰ ਪਰਮੀਤ ਨਾਲ ਗੱਲ ਕਰਤੀ ਰਾਤੀ, ਇਹ ਫਿਰ ਜ਼ਿਆਦਾ ਹੀ ਕਾਹਲੀ ਪੈ ਗਈ, ਕਹਿੰਦੀ ਚਲੋ ਚੱਲੀਏ, ਭਾਜੀ ਹੁਣੀ ਉਦਣ ਕਹਿਣ ਡੇ ਸੀ ਤੇ ਭਾਜੀ ਨਾਲ ਗੱਲ ਕਰਕੇ ਆਈਏ।
ਅੱਛਾ ਜੀ, ਠੀਕ ਆ। ਹੈ ਤੁਹਾਡੇ ਲਾਗੇ ਜੀ?
ਭਾਜੀ ਨਾਲ ਦੇ ਪਿੰਡ ਹੀ ਆ ਤੇ ਪਿੰਡੋਂ ਬਾਹਰ ਬਾਹਰ ਡੇਰਾ ਆ, ਤੇ ਜ਼ਮੀਨ ਮੁੰਡੇ ਦੇ ਹਿੱਸੇ ਚਾਰ ਕੁ ਕਿੱਲੇ ਆਉਂਦੀ ਆ, ਘਰ ਦਾ ਕੰਮ ਕਰਦਾ ਮੁੰਡਾ।
ਅੱਛਾ, ਠੀਕ ਆ। ਪਰਿਵਾਰ ਚੰਗਾ ਜੀ?
ਭਾਜੀ ਹੈ ਤੇ ਪਰਿਵਾਰ ਠੀਕ ਆ, ਮੁੰਡਾ ਸਾਊ ਆ।
ਕਿੰਨੇ ਆ ਭੈਣ ਭਰਾ ਹੋ?
ਦੋ ਭਰਾ ਆ ਭਾਜੀ।
ਅੱਛਾ, ਚਲੋ ਫੇਰ ਤਾਂ ਛੋਟਾ ਜਿਹਾ ਪਰਿਵਾਰ ਵਾ।
ਹਾਂਜੀ, ਤੇ ਮੈਂ ਛੋਟਾ ਜਿਹਾ ਪਰਿਵਾਰ ਆ ਤੇ ਮੈਨੂੰ ਤੇ ਭਾਜੀ ਰਿਸ਼ਤਾ ਠੀਕ ਲੱਗਣ ਡਿਆ ਆ।
ਗੱਲ ਮੁਖਤਿਆਰ ਸਿੰਘ ਇੱਦਾਂ ਵਾ ਵੀ ਮੁੰਡਾ ਖਾਂਦਾ ਪੀਂਦਾ ਨਾ ਕੁਛ ਹੋਏ, ਹੋਰ ਤਾਂ ਚਲੋ ਕੋਈ ਗੱਲ ਨਹੀਂ ਆ, ਚਲੋ ਪੈਲੀ ਵੀ ਠੀਕ ਆ, ਇੰਨਾ ਕੁ ਧਿਆਨ ਰੱਖਿਓ।
ਹਾਂਜੀ।
ਪਰਿਵਾਰ ਮਿਹਨਤੀ ਹੋਵੇ, ਮੁੰਡਾ ਮਿਹਨਤੀ ਹੋਵੇ ਨਾ, ਜ਼ਮੀਨ ਜਾਇਦਾਦ ਤੇ ਬਣ ਹੀ ਜਾਂਦੀ ਆ। ਆਪਾਂ ਹੁਣ ਕਹੀਏ ਵੀ ਅਸੀਂ ਦਸ ਪੰਦਰਾਂ ਕਿੱਲੇ ਲੱਭ ਲਈਏ, ਮੁੜ ਕੇ ਕੋਈ ਅਮਲੀ ਮਿਲ ਜੇ, ਇੱਕ ਵਾਰ ਹੱਥ ਲੱਗ ਗਿਆ ਉਹ ਸਾਰੀ ਵਿਕ ਜਾਣੀ ਆ।
ਮੁੰਡਾ ਤੇ ਭੈਣ ਜੀ
ਘਰ ਦਾ ਕੰਮ ਤੇ ਕਹਿੰਦੇ ਮੁੰਡਾ ਆਪ ਹੀ ਕਰਦਾ ਆ, ਕੰਮ ਕਾਰ ਕਰਦਾ ਹੈ।
ਅੱਛਾ ਅੱਛਾ,
ਚਲੋ ਆਪਣੇ ਵੱਲੋਂ ਤਾਂ ਆਪਾਂ ਚੰਗਾ ਵੇਖ ਕੇ ਹੀ ਕਰਨਾ।
ਨਾਲੇ ਤੁਸੀਂ ਲਾਗੇ ਜੇ।
ਹਾਂਜੀ।
ਤੁਸੀਂ ਵੇਖਿਆ ਜੇ ਮੁੰਡਾ?
ਮੈਂ ਵੇਖਿਆ ਭਾਜੀ, ਪਰ ਗੱਲ ਇਹ ਆ ਭਾਜੀ ਵੀ ਤੁਹਾਨੂੰ ਵੀ ਪਤਾ ਹੈ ਅੱਜ ਕੱਲ੍ਹ ਦੁਨੀਆ ਦੇ ਵਿੱਚ ਲੋਕੀ ਦੱਸਦੇ ਕੁਛ ਆ ਤੇ ਹੁੰਦਾ ਕੁਛ ਆ, ਤੇ ਮੈਂ ਨਹੀਂ ਚਾਹੁੰਦਾ ਕਿ ਸਾਡਾ ਤੁਹਾਨੂੰ ਪਤਾ ਵੀ ਕਿੰਨਾ ਪਿਆਰ ਆ, ਹੈ ਨਾ, ਤੇ ਬਾਅਦ ਵਿੱਚ ਕੋਈ ਨਾ ਕੋਈ ਉੱਦਾਂ ਦੀ ਗੱਲ ਹੋ ਜੇ ਤੇ ਜਿਹਦੇ ਵਿੱਚ ਸਾਡੀ ਫਿੱਕ ਪਵੇ।
ਅੱਛਾ। ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਜੀ।
ਮੈਂ ਨਹੀਂ ਚਾਹੁੰਦਾ ਕੋਈ ਇਹੋ ਜਿਹੀ ਗੱਲਬਾਤ ਹੋਵੇ। ਇੱਕ ਵਾਰੀ ਤੁਸੀਂ ਨਾ ਭਾਵੇਂ ਮੇਰੇ ਨਾਲ ਹੀ ਚੱਲ ਪਿਓ ਤੇ ਤੁਸੀਂ ਵੀ ਮਾੜੀ ਜਿਹੀ ਪੁੱਛ ਪੜਤਾਲ ਕਰ ਲਓ
ਇੱਕ ਵਾਰ ਤੁਸੀਂ ਆਪਣੇ ਵੱਲੋਂ ਪੁੱਛ ਪੜਤਾਲ ਕਰ ਲਓ ਨਾ।
ਤੇ ਫੇਰ ਫੇਰ ਅੱਗੇ ਮੈਂ ਗੱਲ ਤੋਰਨਾ।
ਮੇਰੀ ਗੱਲ ਸੁਣੋ, ਸਾਨੂੰ ਤੁਹਾਡੇ 'ਤੇ ਇਤਬਾਰ ਵਾ ਤੇ ਤੁਸੀਂ ਗੱਲ ਚਲਾਓ ਤੇ ਅਸੀਂ ਤੁਹਾਡੇ ਕਹਿਣ 'ਤੇ ਰਿਸ਼ਤਾ ਕਰ ਦਿੰਦੇ ਹਾਂ।
ਹੂੰ ਚਲੋ
ਵੀਰ ਜੀ, ਤੁਸੀਂ ਮਾੜਾ ਥੋੜਾ ਕਰਨਾ ਵਾ, ਤੁਹਾਨੂੰ ਓਪਰੀ ਆਪਣੇ ਵੀ ਆ ਤੁਹਾਡੀ।
ਨਹੀਂ ਭੈਣੇ, ਹਾਂ ਉਹ ਤੇ ਮੈਨੂੰ ਪਤਾ ਆ ਕਿ ਸਾਡੀਆਂ ਗੁੱਡੀਆਂ ਇਹ ਨੇ, ਪਰ ਭੈਣ ਜੀ ਅੱਜ ਕੱਲ੍ਹ ਲੋਕੀ ਤੁਹਾਨੂੰ ਪਤਾ ਹੀ ਆ ਨਾ।
ਭਾਬੀ ਜੀ, ਜਿਹੜੇ ਸਾਕ ਤੇ ਸੌਦੇ ਹੁੰਦੇ ਆ ਨਾ, ਇਹ ਕਰਮਾਂ ਨਾਲ ਮਿਲਦੇ ਆ। ਆਹ ਵੇਖੋ, ਗਵਾਂਢ ਸਾਡੇ ਵਿਆਹ ਹੋਇਆ ਵਾ, ਕੁੜੀ ਬੜੀ ਚੰਗੀ ਆਈ ਆ, ਕਿਤੇ ਗੇਟੋਂ ਬਾਹਰ ਨਹੀਂ ਨਿਕਲਦੀ, ਅੰਦਰ ਹੀ ਕੰਮ ਆਪਣਾ ਕਰਦੀ ਰਹਿੰਦੀ ਆ। ਇਹ ਆ ਵੀ ਰਿਸ਼ਤੇਦਾਰ ਚੰਗੇ ਹੋਣ ਨਾ, ਉਹਨਾਂ ਨਾਲ ਦੀ ਰੀਸ ਨੀ ਗੀ।
ਨਹੀਂ, ਸਾਡੀ ਕੁੜੀ ਵੀ ਚੰਗੀ ਆ, ਉੱਦਾਂ ਆਪਾਂ ਨੇ ਤਾਂ ਆਪਣੇ ਵੱਲੋਂ ਚੰਗਾ ਹੀ ਕਰਨ ਦੇ ਆ। ਤੇ ਮੈਂ ਪਤਾ ਵੀ ਕੀਤਾ, ਕਹਿੰਦੇ ਮੁੰਡਾ ਕੁਝ ਖਾਂਦਾ ਪੀਂਦਾ ਨਹੀਂ ਹੈ ਤੇ ਕੰਮ ਵੀ ਘਰ ਦਾ ਉਹਨੇ ਆਪੇ ਚੁੱਕਿਆ। ਪਰ ਅੱਗੇ ਹੁਣ ਕੁੜੀ ਦੀ ਕਿਸਮਤ ਆ ਨਾ। ਤੁਸੀਂ ਇੱਕ ਵਾਰੀ ਨਾ ਆਪ ਪਤਾ ਕਰ ਲਓ, ਤੁਹਾਨੂੰ ਦੱਸ ਦਾਂਗੇ, ਉਹਨਾਂ ਦਾ ਐਡਰੈਸ ਦੱਸ ਦਾਂਗੇ ਤੇ ਪਤਾ ਕਰਕੇ ਤੇ ਫਿਰ ਤੁਸੀਂ ਸਾਨੂੰ ਅੱਗੇ ਦੱਸ ਦਿਓ ਵੀ ਕੀ ਕਰਨਾ ਹੈ।
ਲੈ ਭਾਬੀ, ਆ ਕਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਡਏ ਜੇ? ਤੇ ਐਡਰੈਸ ਦੱਸ ਦਾਂਗੇ, ਤੁਸੀਂ ਪਤਾ ਕਰ ਲਿਓ। ਜੇ ਪਤਾ ਕਰਨਾ ਵੀ ਹੋਊ ਤੇ ਵੀਰ ਨੂੰ ਨਾਲ ਲੈ ਕੇ ਪਤਾ ਕਰਨਾ ਵਾ, ਅਸੀਂ ਇਕੱਲਿਆਂ ਕਿੱਦਾਂ ਕਰਨਾ?
ਅਸੀਂ ਇਹ ਚਾਹੁੰਦੇ ਹਾਂ ਵੀ ਕੱਲ੍ਹ ਨੂੰ ਕਿਤੇ ਫਿੱਕ ਨਾ ਪੈ ਜਾਏ ਸਾਡੇ ਆਪਣੇ ਰਿਸ਼ਤਿਆਂ ਵਿੱਚ।
ਰਮਨ, ਮੇਰੀ ਗੱਲ ਸੁਣ, ਪਤਾ ਕਾਹਦਾ ਕਰਨਾ ਵਾ, ਇਹਨਾਂ ਦੇ ਲਾਗੇ ਆ, ਇਹਨਾਂ ਨੂੰ ਸਾਰਾ ਹੀ ਪਤਾ ਵਾ ਤੇ ਫਿਰ ਰਿਸ਼ਤਾ ਕਰ ਦਿੰਦੇ ਆ, ਇਹ ਕਿਹੜੀ ਗੱਲ ਵਾ।
ਕੋਈ ਗੱਲ ਨਹੀਂ ਵੀਰ ਜੀ, ਜੇ ਤੁਹਾਨੂੰ ਚੰਗਾ ਲੱਗਦਾ ਵਾ ਨਾ, ਫਿਰ ਗਾੜੀ ਗੱਲ ਤੋਰੋ, ਸਾਡੇ ਵੱਲੋਂ ਹਾਂ ਹੀ ਆ।
ਤੁਸੀਂ ਨਾ ਭਾਜੀ ਕੱਢੋ ਟਾਈਮ ਤੇ ਮੈਂ ਤੁਹਾਨੂੰ ਨਾਲ ਲੈ ਕੇ ਨਾ ਇੱਕ ਵਾਰੀ ਬਾਹਰੋਂ ਬਾਹਰ ਫੇਰਾ ਮਰਾ ਦੇਣਾ। ਤੇ ਹਾਂ, ਕਿਉਂ ਮੈਨੂੰ ਤੇ ਮੁੰਡਾ ਪਸੰਦ ਆ, ਤੇ ਇੱਕ ਵਾਰੀ ਤੁਸੀਂ ਵੀ ਮੇਰੇ ਨਾਲ ਚੱਲੋ ਤੇ ਜਾ ਕੇ ਝਾਤੀ ਮਾਰ ਲਾਂਗੇ, ਫਿਰ ਤੁਹਾਨੂੰ ਪਸੰਦ ਆਏਗਾ, ਫਿਰ ਆਪਾਂ ਗਾਂਹ ਗੱਲ ਤੋਰ ਲਾਂਗੇ।
ਚਲੋ ਕੋਈ ਗੱਲ ਨਹੀਂ, ਚੱਲ ਪਾਂਗੇ। ਠੀਕ ਆ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦਿਓ ਜਦੋਂ ਤੁਹਾਡਾ ਟਾਈਮ ਹੋਊਗਾ ਨਾ ਤੇ ਜਾ ਕੇ ਤੇ ਫਿਰ ਵੇਖ ਆਵਾਂਗੇ।
ਹਾਂਜੀ,
ਵੀਰ ਜੀ, ਤੁਸੀਂ ਉਹਨਾਂ ਨਾਲ ਗੱਲ ਕਰ ਲੈਣੀ ਸੀ, ਅਸੀਂ ਲੈਣਾ ਦੇਣਾ ਕੁਛ ਨੀ ਗਾ, ਸਾਡੇ ਕੋਲ ਧੀ ਧੀ ਆ, ਮੁੜ ਕੇ ਕੱਲ ਨੂੰ ਨਾ ਉਹਨਾਂ ਦੀ ਕੋਈ ਮੰਗ ਹੋਵੇ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਫਿਕਰ ਨਾ ਕਰੋ। ਪਹਿ- ਪਹਿਲੇ ਭਾਜੀ ਮੇਰੇ ਨਾਲ ਇੱਕ ਵਾਰੀ ਜਾਣ, ਝਾਤੀ ਮਾਰ ਲੈਣ ਮੁੰਡੇ ਨੂੰ, ਫਿਰ ਮੈਂ ਉਹਨਾਂ ਨਾਲ ਗੱਲ ਸਾਰੀ ਖੋਲ ਲਾਂਗਾ। ਤੇ ਜਿੱਥੋਂ ਤੱਕ ਮੇਰਾ ਦਿਮਾਗ ਕੰਮ ਕਰਦਾ ਨਾ, ਉਹਨਾਂ ਨੇ ਕੋਈ ਚੀਜ਼ ਨਹੀਂ ਲੈਣੀ।
ਨਹੀਂ ਵੀਰ ਜੀ, ਉਹ ਤਾਂ ਗੱਲ ਸੌ ਵਾਰਾਂ ਵਾ, ਪਰ ਗੱਲ ਖੋਲੀ ਚੰਗੀ ਹੁੰਦੀ ਆ, ਮੁੜ ਕੇ ਫਿੱਕ ਨਹੀਂ ਪੈਂਦੀ।
ਹਾਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ।
ਗੱਲ ਮੁਖਤਾਰ ਸਿੰਘ ਇੱਦਾਂ ਵੀ ਭਾਵੇਂ ਲੈਣ ਜਾਂ ਨਾ ਲੈਣ, ਪਰ ਸਾਡਾ ਤੇ ਫਰਜ਼ ਹੈਗਾ ਨਾ ਉਹਨਾਂ ਨੂੰ ਕਹਿਣ ਦਾ ਵੀ ਸਾਡੇ ਕੋਲ ਕੁੜੀ ਕੁੜੀ ਜੇ, ਭਲਕੇ ਕੋਈ ਗਲਤ ਨਾ ਕਰਨਗੇ।
ਹੂੰ ਕੋਈ ਨਹੀਂ, ਮੈਂ ਕਰ ਲਾਂਗਾ ਭਾਜੀ ਗੱਲ, ਪਹਿਲੇ ਗੱਲ ਖੋਲ ਲਾਂਗਾ ਉਹਨਾਂ ਨਾਲ, ਫਿਰ ਹੀ ਗੱਲ ਤੋਰਾਂਗੇ ਅੱਗੇ।
ਆਹੋ, ਇੰਨਾ ਕੁ।
ਸੰਦੀਪ।
ਹਾਂਜੀ ਮੰਮੀ।
ਪੁੱਤ, ਤੈਨੂੰ ਪਤਾ ਵਾ ਅੱਜ ਤੇਰਾ ਮਾਮਾ ਮਾਮੀ ਕਿਉਂ ਆਏ ਸੀ?
ਮੰਮੀ, ਸੁਣਿਆ ਸੀ ਮੈਂ।
ਪਤਾ ਕੀ ਕਹਿਣ ਡੇ ਵੀ ਸਾਡੇ ਲਾਗੇ ਆ, ਦੱਸ ਪਾਈ ਉਹਨਾਂ ਰਿਸ਼ਤੇ ਦੀ, ਤੇ ਮੁੰਡਾ ਵੀ ਚੰਗਾ ਵਾ, ਪਰਿਵਾਰ ਵੀ ਚੰਗਾ ਵਾ। ਤੂੰ ਦੱਸ, ਤੂੰ ਸਹਿਮਤ ਵਾ ਨਾ ਇਸ ਗੱਲ ਨਾਲ?
ਮੰਮੀ, ਮੇਰਾ ਤੇ ਜੀ ਨਹੀਂ ਕਰਦਾ ਹਜੇ ਵਿਆਹ ਕਰਾਉਣ ਨੂੰ। ਮੇਰੀ ਕਿਹੜਾ ਉਮਰ ਹੋ ਗਈ ਹਜੇ, ਇੰਨੀ ਕਾਹਲੀ ਨਾ ਕਰੋ।
ਵੇਖ ਪੁੱਤ, ਧੀਆਂ ਤੇ ਨਾ ਰਾਜੇ ਰਾਣੀਆਂ ਨੇ ਘਰ ਨਹੀਂ ਰੱਖੀਆਂ, ਕਰਨਾ ਤੇ ਹੈ ਹੀ ਆ। ਜੇ ਵਧੀਆ ਪਰਿਵਾਰ ਮਿਲ ਜੇ, ਉਹਦੇ ਨਾਲ ਦੀ ਰੀਸ ਨੀ ਗੀ। ਨਾਲੇ ਉਹ ਜ਼ਿੰਮੇਵਾਰੀ ਚੁੱਕਣ ਡਏ ਆ ਵੀ ਸਾਡੇ ਬਿਲਕੁਲ ਨਾਲ ਹੀ ਆ, ਤੇ ਨਾਲੇ ਤੇਰਾ ਵੀ ਜਾਣ ਆਉਣ ਨਾਨਕਿਆਂ ਦੇ ਘਰ ਬਣਿਆ ਰਹੂਗਾ।
ਮੰਮੀ ਮੈਨੂੰ ਤੇ ਇਹ ਗੱਲ ਦੀ ਟੈਨਸ਼ਨ ਆ, ਘਰ ਚੰਗਾ ਮਿਲ ਜੇ ਫਿਰ ਤੇ ਕੋਈ ਗੱਲ ਨਹੀਂ ਆ।
ਉਹ ਨਹੀਂ ਨਹੀਂ, ਆਹ ਫਿਕਰ ਨਾ ਤੂੰ ਕਰ, ਤੇਰਾ ਮਾਮਾ ਵਾ, ਉਹਨੇ ਮਾੜਾ ਥੋੜਾ ਕਰਾਉਣਾ ਵਾ, ਵਧੀਆ ਹੀ ਕਰਾਉਣਾ ਵਾ। ਫਿਰ ਵੀ ਭਣੇਵੀਂ ਆ ਤੂੰ ਉਹਦੀ, ਤੇ ਨਾਲੇ ਅਸੀਂ ਨਾ ਉਹਦੇ ਸਿਰ ਤੇ ਥੋੜਾ ਰਹਿਣਾ ਵਾ। ਬੇਸ਼ੱਕ ਮੈਂ ਕਹੀ ਜਾਣ ਡਈ ਆ, ਤੇਰੇ ਡੈਡੀ ਨੂੰ ਕਿਸੇ ਦਿਨ ਘੱਲਾਂਗੇ, ਕੋਈ ਗੱਲ ਨਹੀਂ, ਨਾਲ ਕਿਸੇ ਨੂੰ ਲੈ ਜਾਣਗੇ, ਪਤਾ ਪੁਤਾ ਕਰ ਆਉਣਗੇ ਕਿੱਦਾਂ ਦਾ ਪਰਿਵਾਰ ਆ।
ਚੱਲ ਮੰਮੀ, ਕੋਈ ਗੱਲ ਨਹੀਂ, ਕਰ ਲਓ ਸਲਾਹ ਡੈਡੀ ਨਾਲ, ਕੀ ਕਹਿੰਦੇ ਆ ਫਿਰ ਵੇਖ ਲਿਓ।
ਆਹ ਕੋਈ ਗੱਲ ਨਹੀਂ, ਪਰ ਤੂੰ ਤੇ ਖੁਸ਼ ਵਾ ਨਾ ਪੁੱਤ, ਕਰਨਾ ਤੇ ਪੈਣਾ ਹੀ ਆ।
ਦੀਦੀ, ਤੁਸੀਂ ਮੰਮੀ ਨੂੰ ਮਨਾ ਕਰ ਦੇਣਾ ਸੀ। ਤੁਹਾਨੂੰ ਵੀ ਪਤਾ ਵਾ ਜੇ ਤੁਹਾਡਾ ਵਿਆਹ ਹੋ ਗਿਆ ਤੇ ਮੈਂ ਇੱਥੇ ਇਕੱਲੀ ਨੇ ਰਹਿ ਜਾਣਾ ਤੇ ਨਿੱਕੀ ਭੈਣ ਵੀ ਮਾਮੇ ਹੁਣਾਂ ਕੋਲ ਵਾ।
ਜੋਤ, ਮੈਂ ਤੇ ਮੰਮੀ ਨੂੰ ਮਨਾ ਕੀਤਾ ਸੀ, ਉਹ ਹੁਣ ਮੰਨਣ ਨਹੀਂ ਡਏ। ਕਹਿੰਦੇ ਚੰਗਾ ਰਿਸ਼ਤਾ ਆਇਆ ਵਾ, ਬਾਅਦ ਚ ਬਾਰ-ਬਾਰ ਆਉਂਦੇ ਨਹੀਂ ਰਿਸ਼ਤੇ।
ਅਸੀਂ ਤੇ ਜੇ ਕਿੰਨੇ ਦੁੱਖ ਸੁੱਖ ਕਰਨੇ ਸੀ, ਮੰਮੀ ਵੀ ਨਾ ਉਹੀ ਗੱਲਾਂ ਕਰਦੇ ਆ।
ਮੈਂ ਤੇ ਮੰਮੀ ਨੂੰ ਕਿਹਾ ਸੀ, ਮੇਰੀ ਕਿਹੜਾ ਉਮਰ ਹੋ ਗਈ ਅਜੇ, ਤੇ ਨਹੀਂ ਕਾਹਲੇ ਪੈ ਗਏ, ਕਹਿੰਦੇ ਸਲਾਹ ਕਰਨੀ, ਅਸੀਂ ਜਾਣਾ ਉੱਥੇ।
ਹਾਏ ਹਾਏ, ਇੱਕ ਵਾਰੀ ਤੇ ਕਹਿ ਕੇ ਵੇਖੋ ਹਾਂ, ਜਾਂ ਫਿਰ ਮੈਂ ਕਹਾਂ ਮੰਮੀ ਨੂੰ।
ਤੂੰ ਗੱਲ ਕਰਕੇ ਵੇਖੀ, ਸ਼ਾਇਦ ਤੇਰੀ ਮੰਨ ਹੀ ਲੈਣ। ਤੂੰ ਮੰਮੀ ਨੂੰ ਕਹੀਂ ਕਿ ਮੈਂ ਇਕੱਲੀ ਨੇ ਰਹਿ ਜਾਣਾ ਵਾ।
ਆਹ ਆਹੋ, ਜ਼ਰੂਰੀ ਥੋੜੀ ਹੁੰਦਾ ਵੀ ਕੁੜੀਆਂ ਦਾ ਵਿਆਹ ਕਰ ਦੋ ਤੇ ਅਗਲੇ ਘਰ ਤੋਰ ਦੋ। ਦੱਸ ਵੀ ਇਹ ਵੀ ਤੇ ਸਾਡਾ ਆਪਣਾ ਘਰ ਹੀ ਆ।
ਮੇਰਾ ਤੇ ਆਪਣਾ ਨਹੀਂ ਦਿਲ ਕਰਨ ਡਿਆ ਜਾਣ ਨੂੰ।
ਕੋਈ ਗੱਲ ਨਹੀਂ ਦੀਦੀ, ਮੈਂ ਕਰੂੰਗੀ ਮੰਮੀ ਨਾਲ ਗੱਲ। ਆ ਤੇ ਵੀਰ ਹੁਣੀ ਨਹੀਂ ਬੋਲਦੇ ਕਿਤੇ, ਚਾਚੀ ਆਉਣ ਨਹੀਂ ਦਿੰਦੇ, ਨਹੀਂ ਤੇ ਵੀਰ ਨੂੰ ਕਹਿਣਾ ਸੀ ਤੇ ਵੀਰ ਨੇ ਕਦੇ ਵੀ ਨਹੀਂ ਸੀ ਉਹਨਾਂ।
ਵੀਰ ਨੇ ਹੋਣ ਨਹੀਂ ਦੇਣਾ ਸੀ।
ਹਾਂ,
ਚੱਲ ਕੋਈ ਗੱਲ ਨਹੀਂ, ਤੂੰ ਮੰਮੀ ਨਾਲ ਗੱਲ ਕਰਕੇ ਵੇਖੀ, ਠੀਕ ਹੈ, ਇੱਕ ਵਾਰੀ।
ਮੈਂ ਤੇ ਮੰਮੀ ਨਾਲ ਗੱਲ ਕਰੂੰਗੀ। ਇਹ ਆ ਵੀ ਜੇ ਮੰਮੀ ਮੰਨ ਗਏ ਨਾ ਫਿਰ ਕਿੰਨਾ ਮਜ਼ਾ ਆਉਣਾ ਵਾ, ਕਿੰਨੀਆਂ ਗੱਲਾਂ ਕਰਨੀਆਂ।
ਸਹੀ ਗੱਲ ਵਾ।
ਤੇ ਜੇ ਨਾ ਨਾ ਮੰਨੇ ਦੀਦੀ, ਤੁਹਾਨੂੰ ਪਤਾ ਵਾ ਆਪਣੀ ਗੱਲ ਪੂਰੀ ਕਰਕੇ ਹਟਦੇ।
ਜੋਤ, ਇੱਕ ਗੱਲ ਆ ਵੀ ਆ, ਹੁਣ ਤੇ ਅਸੀਂ ਮੰਮੀ ਨੂੰ ਸਮਝਾ ਦਾਂਗੇ, ਸਾਲ ਨਾ ਕਰਾਂਗੇ, ਦੋ ਸਾਲ ਨਾ ਕਰਾਂਗੇ, ਤੈਨੂੰ ਤੇ ਪਤਾ ਹੀ ਆ ਚੰਗੇ ਰਿਸ਼ਤੇ ਆਉਂਦੇ ਵੀ ਨਹੀਂ ਆ। ਚੱਲ ਕੋਈ ਗੱਲ ਨਹੀਂ, ਇੱਕ ਵਾਰੀ ਤੂੰ ਮੰਮੀ ਨੂੰ ਸਮਝਾ ਕੇ ਵੇਖ ਲੈ, ਜੇ ਮੰਨਦੇ ਆ ਤੇ।
ਦੀਦੀ ਚਲੋ ਕੋਈ ਗੱਲ ਨਹੀਂ, ਭਾਵੇਂ ਤੁਸੀਂ ਸਾਲ ਮੇਰੇ ਕੋਲ ਰਹਿਣਾ ਭਾਵੇਂ ਦੋ ਸਾਲ ਰਹਿਣਾ ਤੇ ਹੈਗਾ ਹੀ ਆ ਨਾ। ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਕਰੂੰਗੀ ਗੱਲ, ਤੁਸੀਂ ਵੀ ਕਿਹੋ ਇੱਕ ਵਾਰੀ। ਕੋਈ ਗੱਲ ਨਹੀਂ, ਚੰਗਾ ਰਿਸ਼ਤਾ ਫੇਰ ਆ ਜਾਊਗਾ।
ਉਹ ਤੇ ਚੱਲ ਕੋਈ ਗੱਲ ਨਹੀਂ, ਤੈਨੂੰ ਵੀ ਆਪਣਾ ਮਨ ਸਮਝਾਉਣਾ ਹੀ ਪੈਣਾ ਵਾ।